ਮੈਨੂੰ ਤੇਰੇ ਪਿਆਰ ਨੇ ਸ਼ੁਦੈਨ ਕਰ ਛੱਡਿਆ ਸਰਦਾਰਾ। ਕਦੇ ਦਿਲ ਕਰਦਾ ਉੱਚੀ ਉੱਚੀ ਗੀਤ ਗਾਵਾਂ ਤੇ ਕਦੇ ਦਿਲ ਕਰਦਾ ਮੈਂ ਕਿਸੇ ਨਾਲ ਵੀ ਬੋਲਾਂ ਨਾ, ਬਸ ਅਠਖੇਲੀਆਂ ਕਰਦੀ ਰੁਮਕਦੀ ਹਵਾ ਦੇ ਬੁੱਲਿਆਂ ਤੇ ਸਵਾਰ ਹੋ ਕੇ ਤੇਰੇ ਅੰਗ ਸੰਗ ਤੇਰੇ ਜਿਸਮ ਦੀ ਮਹਿਕ ਮਾਣਦੀ ਰਹਾਂ। ਆਪਣੇ ਰੂਹੇ ਕਾ ਕਾਕੇ ਨੂੰ ਗਲਵੱਕੜੀ ਪਾਈ ਖੜੀ ਪ੍ਰਤਾਪੀ ਨੇ ਕਿਹਾ, ਮੇਰੀ ਪਿਆਰੀ ਹਾਲੇ ਦਿਲ ਮੇਰਾ ਵੀ ਤੇਰੇ ਤੋਂ ਜੁਦਾ ਨਹੀਂ। ਤੈਨੂੰ ਫਿਰ ਮਿਲਣ ਦੀ ਬੇਚੈਨੀ 'ਚ ਨਾ ਰਾਤ ਕੱਟਦੀ ਏ ਤਾਂ ਨਾ ਦਿਨ ਗੁਜ਼ਰਦਾ ਏ। ਤੈਨੂੰ ਪਾ ਲੈਣ ਦੀ ਖੁਸ਼ੀ, ਤੈਨੂੰ ਖੋ ਲੈਣ ਦਾ ਡਰ, ਇਹ ਕਿਹੋ ਜਿਹੇ ਦੋ ਅਹਿਸਾਸ, ਫਿਰ ਵੀ ਇੱਕ ਉਡੀਕ ਤੇ ਇੱਕ ਆਸ। ਕਾਕੇ ਨੇ ਕਿਸੇ ਸ਼ਾਇਰ ਦਾ ਸ਼ੇਅਰ ਪੜ੍ਹ ਕੇ ਆਪਣੇ ਹਾਲੇ ਦਿਲ ਪ੍ਰਤਾਪੀ ਸਾਹਮਣੇ ਬਿਆਨ ਕੀਤਾ। ਜਦ ਤੁਸੀਂ ਕੋਲ ਹੁੰਦੇ ਹੋ ਨਾ, ਤਾਂ ਸਾਰੀ ਕਾਇਨਾਤ ਫੁੱਲ, ਚਿੜੀਆਂ, ਜਨੌਰ, ਵਿਸਮਾਦੀ ਸਮਾਂ ਸਿਰਜ ਆਪਣੇ ਪਿਆਰ ਤੇ ਗੀਤ ਗਾਉਂਦੇ ਲੱਗਦੇ ਆ। ਦਿਲ ਕਰਦਾ ਕਿ ਕਾਲ ਚੱਕਰ ਇੱਥੇ ਹੀ ਰੁਕ ਜਾਏ, ਮੈਂ ਤੇਰੀ ਹਿਫਾਜ਼ਤ ਲਈ ਜ਼ਾਲਮ ਦੁਨੀਆ ਤੋਂ ਮਹਿਫੂਜ਼ ਤੇਰੀ ਆਗੋਸ਼ ਵਿੱਚ ਸਮਾ ਜਾਵਾਂ। ਦੇਖੀ ਕਿਤੇ ਸਰਦਾਰਾ, ਮੈਨੂੰ ਗਰੀਬਣੀ ਨੂੰ ਭੁੱਲ ਨਾ ਜਾਈਂ। ਪਿਆਰ ਦੀ ਖੁਆਰੀ ਵਿੱਚ ਵਿਸਮਾਤਮਈ ਹੋਈ ਪ੍ਰਤਾਪੀ ਰੂਹ ਤੋਂ ਬੋਲ ਰਹੀ ਸੀ। ਝੱਲੀਏ, ਮੇਰਾ ਕਿਹੜਾ ਦਿਲ ਕਰਦਾ ਤੇਰੇ ਤੋਂ ਵੱਖ ਹੋਣ ਨੂੰ। ਤੇਰਾ ਚੰਨ ਜਿਹਾ ਮੁਖੜਾ ਹਰ ਪਲ ਮੇਰੇ ਸਾਹਮਣੇ ਹੀ ਰਹਿੰਦਾ। ਪਿਆਰ ਵਿੱਚ ਇਕਰਾਰ ਦੀ ਲੋੜ ਨਹੀਂ, ਪਿਆਰ ਵਫਾ ਹੈ, ਵਫਾ ਮੰਗਦਾ ਨਹੀਂ। ਪਿਆਰ ਕੁਰਬਾਨੀ ਦਾ ਸੁਧਰਿਆ ਹੋਇਆ ਰੂਪ ਹੈ। ਮੈਂ ਹਰ ਕੁਰਬਾਨੀ ਲਈ ਤਿਆਰ ਹਾਂ, ਚਾਹੇ ਮੈਨੂੰ ਸਾਰੀ ਦੁਨੀਆ ਨਾਲ ਬਗਾਵਤ ਕਰਨੀ ਪਵੇ। ਮੈਂ ਅੰਤਮ ਸਾਹ ਤੱਕ ਤੇਰਾ ਸਾਥ ਨਿਭਾਵਾਂਗਾ, ਕਾਕੇ ਨੇ ਪ੍ਰਤਾਪੀ ਨੂੰ ਘੁੱਟ ਕੇ ਸੀਨੇ ਨਾਲ ਲਾਉਂਦਿਆਂ ਕਿਹਾ। ਤੀਆਂ ਦੇ ਦਿਨ 'ਚ ਕੋਈ ਰੋਕ ਟੋਕ ਨਾ ਹੋਣ ਕਰਕੇ ਪਿਆਰ 'ਚ ਵਿਆਕੁਲ ਦੋ ਰੂਹਾਂ ਦੁਨੀਆ ਤੋਂ ਚੋਰੀ ਹਰ ਰੋਜ਼ ਇੱਕ ਦੂਜੇ ਨੂੰ ਮਿਲਦੀਆਂ, ਇੱਕ ਦੂਜੇ ਨਾਲ ਮਰਨ ਤੇ ਜਿਉਣ ਦੀਆਂ ਕਸਮਾਂ ਖਾਂਦੀਆਂ, ਕੌਲ ਇਕਰਾਰ ਕਰਦੀਆਂ, ਕੁੱਲ ਜਹਾਨ ਨੂੰ ਭੁੱਲ ਗਈਆਂ ਸਨ। ਇਸ ਸਮੇਂ ਨੂੰ ਸ਼ਾਇਰ ਇਉਂ ਬਿਆਨ ਕਰਦਾ ਹੈ। ਚੱਕਵੇਂ ਜਿਹੇ ਸੂਟ ਨਾਲ ਗਹਿਣੇ ਵੀ ਨੇ ਪਾਏ ਹੋਏ, ਬਣ ਠਣ ਨੱਡੀ ਘਰ ਗੁੱਜਰਾਂ ਦੇ ਆਈ ਐ। ਮੁਖੜਾ ਸੰਧੂਰੀ ਰੰਗ ਸੇਬ ਕਸ਼ਮੀਰੀ ਜਾਪੇ, ਲੋਪੋ ਵਿੱਚ ਨੱਡੀ ਨੇ ਹਨੇਰੀ ਜਿਹੀ ਚਲਾਈ ਐ। ਸਾਉਣ ਦਾ ਮਹੀਨਾ ਕੋਈ ਰੋਕ ਟੋਕ ਨਾਹੀ ਕੋਈ, ਤੀਆਂ ਵਾਲੇ ਦਿਨ ਨੱਡੀ ਫਿਰੀ ਨਿਸ਼ਿਆਈ ਐ, ਬਚ ਪਰਤਾਪੀਏ ਨੀ ਇਸ ਭੈੜੀ ਦੁਨੀਆ ਤੋਂ। ਸ਼ਾਇਰ ਇੱਕ ਸੁੱਖ ਜੌਲ ਹੋ ਗਿਆ ਸ਼ੁਦਾਈ ਐ। ਪ੍ਰਤਾਪੀ ਦੇ ਹੁਸਨ ਦੇ ਚਰਚੇ ਗਲੀ ਮੁਹੱਲੇ, ਹੱਠੀ ਭੱਠੀ, ਸੱਥਾਂ 'ਚ ਜਿੱਥੇ ਉਹ ਲੰਘਦੀ ਉੱਥੇ ਹੀ ਹੋਣ ਲੱਗਦੇ। ਸੁਨਿਆਰੀ ਦਾ ਹੁਸਨ ਦੇਖ ਕੁਆਰੇ ਆਹਾਂ ਭਰਦੇ ਤਾਂ ਵੱਡੀ ਉਮਰ ਦੇ ਵੀ ਆਪਣੀ ਜਵਾਨੀ ਦੇ ਦਿਨ ਚੇਤੇ ਕਰਕੇ ਝੂਰਦੇ, ਉਸ ਦੇ ਹੁਸਨ ਦੀਆਂ ਤਾਰੀਫਾਂ ਕਰਨ ਲੱਗਦੇ। ਕਾਕੇ ਦੇ ਪਿਆਰ ਨੇ ਪ੍ਰਤਾਪੀ ਦੇ ਦੁੱਧ ਚਿੱਟੇ ਚਿਹਰੇ ਤੇ ਗਿੱਟ ਗਿੱਟ ਲਾਲੀਆਂ ਚਾੜ੍ਹ ਦਿੱਤੀਆਂ। ਚਾਚਾ ਛੜਿਆ ਧਰਮਣਾ, ਨਾਗ ਦੀ ਬੱਚੀ ਆ ਸੁਨਿਆਰੀ, ਜਿੱਧਰੋਂ ਦੀ ਲੰਘਦੀ ਆ ਅੱਗ ਲਾਉਂਦੀ ਜਾਂਦੀ ਆ। ਰੱਬ ਨੇ ਵਿਹਲੇ ਬੈਠ ਕੇ ਬਣਾਇਆ ਲੱਗਦਾ ਆਪਣੇ ਹੱਥੀਂ ਰੰਨ ਨੂੰ। ਮੋਤੀ ਪੁੰਨ ਕੀਤੇ ਹੋਣਗੇ ਜਿਹਦੇ ਵਿਹੜੇ 'ਚ ਭਾਗ ਲਾਊਗੀ ਪਰੀਆਂ ਦੀ ਰਾਣੀ। ਨੰਬਰਦਾਰਾਂ ਦੇ ਕਰਮੇ ਨੇ ਲੰਘੀ ਜਾਂਦੀ ਪ੍ਰਤਾਪੀ ਨੂੰ ਵੇਖ ਕੇ ਹੌਂਕੇ ਭਰਦੇ ਗਿੰਦਰ ਛੜੇ ਨੂੰ ਆਖਿਆ, ਹੀਰ ਤਾਂ ਦੇਖੀ ਨੀ ਭਤੀਜ, ਜਿਹਦੇ ਪਿੱਛੇ ਚੌਧਰੀਆਂ ਦਾ ਪੁੱਤ ਰਾਂਝਾ ਬਾਰਾਂ ਸਾਲ ਵੱਗ ਚਾਰਦਾ ਰਿਹਾ, ਪਰ ਲੱਗਦਾ ਇੱਥੇ ਚੌਦ੍ਹਵੀਂ ਦੇ ਚੰਦ ਵਰਗੀ ਹੋਵੇਗੀ। ਮੈਂ ਤਾਂ ਆਪ ਸੁਨਿਆਰਿਆਂ ਦਾ ਵਾਗੀ ਬਣਨ ਨੂੰ ਤਿਆਰ ਆਂ। ਚਾਲੀ ਟੱਪ ਚੁੱਕੇ ਆ ਤੇ ਹਜੇ ਵਿਆਹ ਦੀ ਆਸ ਲਾਈ ਬੈਠੇ। ਗਿੰਦਰ ਨੇ ਕਰਮੇ ਨੂੰ ਆਖਿਆ, ਆ ਮੂੰਹ ਤੇ ਮਸੂਰ ਦੀ ਦਾਲ, ਚਾਚਾ ਜਾਨ ਦੇ ਗੁੱਸੇ ਨੂੰ ਸਾਉਣ ਦੇ ਮਹੀਨੇ ਮੱਖ ਲੜਦੀ ਆ ਤੇਰੇ। ਮਾੜਾ ਮੋਟਾ ਦੇਖ ਤਾਂ ਲੈਂਦਾ ਗੱਲ ਕਰਨ ਲੱਗਿਆਂ। ਕਿੱਥੇ ਉਹ ਅੰਬਰਾਂ ਦਾ ਚੰਨ, ਪਰੀਆਂ ਦੀ ਰਾਣੀ ਤੇ ਕਿੱਥੇ ਤੂੰ, ਸਾਰੇ ਪਿੰਡ ਦੀ ਰਹਿੰਦ ਖੂੰਹਦ। ਗੁੱਸਾ ਨਾ ਕਰੀਂ ਚਾਚਾ, ਤੈਨੂੰ ਤਾਂ ਉਦੋਂ ਵੀ ਮਿਲੀ ਉਦੋਂ ਜਦੋਂ ਤੇਰੀ ਉਮਰ ਸੀ। ਵੱਡਾ ਰਾਂਝਾ ਚੱਕਿਆ ਹੀਰ ਦਾ, ਦੇਖੀਂ ਕਿਤੇ ਮੂੰਹ ਸਾੜ ਲਏਂ ਬਾਹਲਾ ਤੱਤਾ ਖਾਂਦਾ ਖਾਂਦਾ। ਕਰਮੇ ਦੀਆਂ ਗੱਲਾਂ ਸੁਣ ਕੇ ਮੁੰਡਿਆਂ ਦੀ ਢਾਣੀ 'ਚ ਹਾਸੜ ਪੈ ਗਈ ਤੇ ਗਿੰਦਰ ਛੜਾ ਉਹਨਾਂ ਨੂੰ ਗਾਲ੍ਹਾਂ ਕੱਢਦਾ ਹੋਇਆ ਘਰ ਨੂੰ ਤੁਰ ਪਿਆ। ਇਸੇ ਤਰ੍ਹਾਂ ਹੋਰ ਪਤਾ ਨਹੀਂ ਕਿੰਨੇ ਕੁ ਕਰਮੇ ਤੇ ਗਿੰਦਰ ਵਰਗੇ ਹੌਂਕੇ ਤੇ ਆਹਾਂ ਭਰਦੇ, ਇੱਕ ਦੂਜੇ ਨਾਲ ਲੜਦੇ ਤੇ ਪ੍ਰਤਾਪੀ ਨੂੰ ਆਪਣੇ ਦਿਲ ਦੀ ਰਾਣੀ ਬਣਾਉਣ ਦੀਆਂ ਸਕੀਮਾਂ ਘੜਦੇ। ਉਹਦੇ ਰਾਹਾਂ 'ਚ ਅੱਖਾਂ ਵਿਛਾਈ ਬੈਠੇ ਉਹਦੇ ਆਉਣ ਦਾ ਇੰਤਜ਼ਾਰ ਕਰਦੇ ਰਹਿੰਦੇ। ਪ੍ਰਤਾਪੀ ਦੇ ਹੁਸਨ ਦੀ ਤਾਰੀਫ਼ ਥਰੀਕੇ ਵਾਲੇ ਦੇਵ ਦੀ ਕਲਮ ਤੇ ਮਾਣਕ ਦੇ ਬੋਲਾਂ ਨੇ ਵੀ ਇਸ ਤਰ੍ਹਾਂ ਕੀਤੀ। ਬੁੱਲ੍ਹ ਪਤਾਸੇ, ਧੌਣ ਸੁਰਾਹੀ, ਗੱਲ੍ਹਾਂ ਸ਼ੱਕਰ ਪਾਰੇ, ਛਾਤੀ ਤਖ਼ਤ ਲਾਹੌਰ ਹੈ ਉਸਦਾ, ਨੈਣ ਬੱਦਲ ਵਿੱਚ ਤਾਰੇ। ਇਸ਼ਕ ਮੁਸ਼ਕ ਤੇ ਖੰਘ ਨਾ ਲੁਕਦੀ, ਲੁਕੇ ਨਾ ਚੋਰੀ ਯਾਰੀ, ਕਦੇ ਨਾ ਨੇਤਰ ਗੁੱਝੇ ਰਹਿੰਦੇ, ਜਾਣੇ ਦੁਨੀਆਂ ਸਾਰੀ।
ਹਰ ਰੋਜ਼ ਕੁਝ ਨਾ ਕੁਝ ਮਿਲਦਾ ਦੇਖ ਕੇ ਗੁੱਜਰ ਭੋਲੀ ਦੀ ਸਲਾਹ ਨਾਲ ਕਾਕੇ ਦੇ ਆਉਣ ਤੋਂ ਪਹਿਲਾਂ ਹੀ ਕਿਧਰੇ ਬਾਹਰ ਅੰਦਰ ਨਿਕਲ ਜਾਂਦਾ ਸੀ। ਕਾਕਾ ਸਰਦਾਰ ਹਰ ਰੋਜ਼ ਆਪਣੇ ਪਿਆਰ ਨੂੰ ਮਿਲਣ ਦੇ ਇਵਜ਼ਾਨੇ 'ਚ ਕੁਝ ਮੋਹਰਾਂ ਭੋਲੀ ਦੇ ਹੱਥ 'ਤੇ ਰੱਖ ਜਾਇਆ ਕਰਦਾ ਸੀ। ਕੁਝ ਭੋਲੀ ਮੰਗ ਕੇ ਵੀ ਲੈ ਲਿਆ ਕਰਦੀ ਸੀ। ਕਾਕਾ ਤਾਂ ਭੋਲੇ ਲਈ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਸੀ। ਲੋਪੋ ਵਿੱਚ ਠਾਰ ਕਾਕੇ ਗੁੱਜਰਾਂ ਦਾ ਘਰ ਹੁਣ ਆਉਣ ਵਾਲਾ ਭੋਲੀ ਕੋਲੇ ਪੱਕਾ ਹੀ ਬਣ ਗਿਆ ਸੀ। ਹਰ ਰੋਜ਼ ਇੱਕ ਗੇੜਾ ਲੱਗਦਾ ਸੀ ਲੋਪੋ ਵਿੱਚ। ਪੈਸਿਆਂ ਦੇ ਨਾਲ ਉਹ ਸਿੱਕਾ ਸੀ ਚਲਾ ਗਿਆ। ਅੱਲ੍ਹੜ ਉਮਰ ਕੁੜੀ ਅੱਤ ਦੀ ਸ਼ੌਕੀਨ ਨੱਢੀ ਕਾਕੇ ਪਰਤਾਪੀ ਉੱਤੇ ਜਾਦੂ ਪੂਰਾ ਪਾ ਲਿਆ। ਸੁੱਖ ਮੰਗੇ ਹੱਥ ਜੋੜ ਸੁੱਖ ਜੌਲ ਸਭ ਦੀ, ਲਿਖਣੇ ਪ੍ਰੇਮ ਕਿੱਸੇ ਸੁੱਖ ਰੋਗ ਜਿਹਾ ਲਾ ਲਿਆ। ਸਮਾਂ ਆਪਣੀ ਚਾਲ ਤੁਰਦਾ ਗਿਆ। ਕਾਕੇ ਪਰਤਾਪੀ ਦਾ ਪਿਆਰ ਪਰਵਾਨ ਚੜ੍ਹਨ ਲੱਗਾ। ਦੋ ਪ੍ਰੇਮੀ ਦੁਨੀਆਂ ਤੋਂ ਬੇਖਬਰ ਚੋਰੀ-ਚੋਰੀ ਇੱਕ ਦੂਜੇ ਨੂੰ ਮਿਲਦੇ, ਇੱਕ ਦੂਜੇ ਨਾਲ ਅਠਖੇਲੀਆਂ ਕਰਦੇ, ਸਾਰਾ ਦਿਨ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ, ਤਾਂ ਵੀ ਦਿਲ ਨਾ ਭਰਦਾ। ਸਾਰਾ ਦਿਨ ਰੁਪਾਲੋ ਦੇ ਛੋਟੇ ਸਰਦਾਰ ਦੀ ਚੀਨੀ ਘੋੜੀ ਗੁੱਜਰ ਦਲੇਰ ਦੇ ਘਰ ਮੂਹਰੇ ਖੜ੍ਹੀ ਰਹਿੰਦੀ। ਲੋਪੋ ਦੇ ਗੱਭਰੂਆਂ ਦੇ ਦਿਲਾਂ 'ਤੇ ਮੂੰਗ ਦਲਦੀ ਰਹਿੰਦੀ। ਪਿਆਰ ਵਿੱਚ ਪਾਗਲ ਪ੍ਰੇਮੀਆਂ ਦੀਆਂ ਹਰ ਰੋਜ਼ ਦੀਆਂ ਮੁਲਾਕਾਤਾਂ ਨੇ ਪਿੰਡ ਵਿੱਚ ਚਰਚਾ ਛੇੜ ਦਿੱਤੀ। "ਆਹ ਰੁਪਾਲੇ ਵਾਲਾ ਛੋਟਾ ਸਰਦਾਰ ਬਹੁਤ ਗੇੜੇ ਮਾਰਦਾ ਅੱਜ-ਕੱਲ੍ਹ ਆਪਣੇ ਪਿੰਡ ਵਿੱਚ। ਸੁੱਖ ਨਹੀਂ ਜਾਪਦੀ ਤਾਇਆ ਮੈਨੂੰ।" ਘੋੜੀ 'ਤੇ ਚੜ੍ਹੇ ਜਾਂਦੇ ਕਾਕੇ ਨੂੰ ਵੇਖ ਕੇ ਸੱਥ ਵਿੱਚ ਬੈਠੇ ਸੰਤ ਸਿਉਂ ਨੂੰ ਕਰਮੇ ਨੇ ਕਿਹਾ। "ਸੁੱਖ ਨੂੰ ਆਪਣੇ ਕਿਹੜੀਆਂ ਲੋਲਾਂ ਲਾ ਲੂ। ਆਇਆ ਹੋਵੇਗਾ ਕਿਸੇ ਵਕਤ ਦੇ ਮਾਰੇ ਕਰਜ਼ਾਈ ਕਿਸਾਨ ਜਾਂ ਮੁਜ਼ਾਹਰੇ ਕੋਲ, ਆਪਣੀ ਅਗਵਾਈ ਕਰਨ ਜਾਂ ਹੋਰ ਗੂਠਾ ਲਾਉਣ। ਤਕੜੇ ਦਾ ਤਾਂ ਸੱਤੀ ਵੀਹੀਂ ਸੌ ਹੁੰਦਾ ਪੁੱਤਰਾ, ਇਹਨਾਂ ਤੋਂ ਤਾਂ ਰੱਬ ਹੀ ਬਚਾਈ ਰੱਖੇ।" ਬੰਤ ਸਿਉਂ ਨੇ ਆਪਣੇ ਤਜਰਬੇ ਦੇ ਆਧਾਰ 'ਤੇ ਅੰਦਾਜ਼ਾ ਲਾਉਂਦਿਆਂ ਕਰਮੇ ਨੂੰ ਆਖਿਆ। "ਓ ਨਹੀਂ ਤਾਇਆ, ਮੈਨੂੰ ਤਾਂ ਕੋਈ ਹੋਰ ਗੱਲ ਲੱਗਦੀ ਆ। ਇਹ ਤਾਂ ਕੋਈ ਹੋਰ ਹੀ ਚੰਦ ਚੜ੍ਹਾਊ। ਮੈਨੂੰ ਇਹਦੇ ਚੈਣ ਚੱਕਰ ਠੀਕ ਨਹੀਂ ਲੱਗਦੇ ਤਾਇਆ। ਇਹ ਤਾਂ ਹੋਰ ਹੀ ਕਿਤੇ ਗੂਠਾ ਲਵਾਈ ਫਿਰਦਾ।" ਕਰਮੇ ਨੇ ਬੰਤ ਸਿਉਂ ਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ।
ਆ ਬੁਝਾਰਤਾਂ ਜਿਹੀਆਂ ਹੀ ਪਾਈ ਜਾਂਦਾ ਏ ਪੁੱਤਰਾ, ਸਾਨੂੰ ਤਾਂ ਕੋਈ ਸਮਝ ਨਹੀਂ ਲੱਗੀ। ਜੇ ਕੁਝ ਤੈਨੂੰ ਪਤਾ ਏ ਤਾਂ ਸਾਨੂੰ ਬੁੜੀਆਂ ਨੂੰ ਵੀ ਮਾੜਾ ਮੋਟਾ ਚਾਨਣ ਕਰ ਦੇ। ਕਿਉਂ ਮੇਵਾ ਸਿਆਂ? ਬੰਤ ਸਿਉਂ ਨੇ ਕੋਲ ਬੈਠੇ ਇੱਕ ਹੋਰ ਬਜ਼ੁਰਗ ਬੰਦੇ ਦੀ ਹਾਮੀ ਭਰਵਾਉਂਦਿਆਂ ਕਿਹਾ। ਉਹ ਆਹੋ, ਸਾਨੂੰ ਵੀ ਪਿੰਡ ਦੀ ਖਬਰਦਾਰ ਦੇ ਦਿਆ ਕਰੋ ਪੁੱਤਰੋ, ਵੀ ਸਾਨੂੰ ਵੀ ਪਤਾ ਲੱਗੇ ਵੀ ਕੀ ਚੰਨ ਚੜ੍ਹਨ ਵਾਲਾ ਹੈ। ਮੇਵਾ ਸਿਉਂ ਨੇ ਉਤਸੁਕਤਾ ਜ਼ਾਹਰ ਕਰਦਿਆਂ ਕਰਮੇ ਨੂੰ ਕਿਹਾ। ਕੋਈ ਨਹੀਂ, ਲੱਗ ਜੂ ਪਤਾ ਤੁਹਾਨੂੰ ਵੀ, ਕੁਝ ਦਿਨ ਹੋਰ ਰੁਕ ਜੋ। ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਤਾਇਆ, ਸਿਆਣਿਆਂ ਨੇ ਸੱਚ ਹੀ ਆਖਿਆ। ਕਰਮਾ ਸੱਥ 'ਚ ਪਹੇਲੀ ਜਿਹੀ ਪਾ ਕੇ ਘਰ ਨੂੰ ਤੁਰ ਪਿਆ। ਚੋਰੀ ਪੁੱਤ ਗੱਭਰੂ ਜਵਾਨ ਕਦੇ ਹੁੰਦੇ ਨਾ, ਗੁੱਝੇ ਨਹੀਂ ਰਹਿੰਦੇ ਨੈਣ ਠੱਗ ਚੋਰ ਯਾਰ ਦੇ। ਸੁਣਿਆ ਨਾ ਚਾਰ ਪਹਿਰ ਰੁਕਦੇ ਨਾ ਸੁੱਖ ਜੌਲਾ, ਬੁੱਲ੍ਹ ਕਦੇ ਰੁਕਦੇ ਨਾ ਗਾਉਣ ਵਾਲੀ ਨਾਰ ਦੇ। ਸੱਚੋ ਸੱਚ ਆਖੀਆਂ ਨੇ ਗੱਲਾਂ ਜੋ ਸਿਆਣਿਆਂ, ਜੰਮਿਆ ਉਹ ਕੌਣ ਜੋ ਇਹਨਾਂ ਨੂੰ ਨਕਾਰ ਦੇ। ਲੁਕਦਾ ਲੁਕਾਇਆ ਨਾ ਇਸ਼ਕ ਮੁਸ਼ਕ ਭੈੜਾ, ਕੱਚਿਆਂ ਤੇ ਤਰ ਜਾਂਦੇ ਕੌਲ ਨਹੀਂਓ ਹਾਰਦੇ। ਪ੍ਰੇਮੀਆਂ ਨੂੰ ਸਾਰਾ ਜਹਾਨ ਅੰਨ੍ਹਾ ਲੱਗਦਾ ਹੁੰਦਾ ਹੈ, ਬਈ ਸਾਨੂੰ ਕਿਹੜਾ ਕੋਈ ਵੇਖਦਾ। ਉਹ ਆਪਣੀ ਪ੍ਰੇਮ ਧੁਨ 'ਚ ਮਸਤ, ਆਪਣੇ ਪਿਆਰੇ ਦੀ ਯਾਦ ਵਿੱਚ ਜਾਗਦੇ ਵੀ ਸੁਪਨੇ ਦੇਖਦੇ ਹੋਏ ਆਪਣਾ ਅਲੱਗ ਹੀ ਸੰਸਾਰ ਸਿਰਜ ਲੈਂਦੇ ਨੇ, ਜਿਸ ਵਿੱਚ ਕਿਸੇ ਹੋਰ ਦਾ ਪਹੁੰਚ ਪਾਉਣਾ ਨਾਮੁਮਕਿਨ ਹੁੰਦਾ ਹੈ ਤੇ ਨਾ ਹੀ ਕਿਸੇ ਦੀ ਹਾਜ਼ਰੀ ਉਹ ਬਰਦਾਸ਼ਤ ਕਰਦੇ ਨੇ। ਇਹ ਅਰਧ ਪਾਗਲਾਂ ਵਾਲੀ ਸਥਿਤੀ ਹੁੰਦੀ ਆ। ਇਸੇ ਲਈ ਪਿਆਰ ਕਰਨ ਵਾਲਿਆਂ ਨੂੰ ਪਾਗਲ ਪ੍ਰੇਮੀ ਵੀ ਕਿਹਾ ਜਾਂਦਾ ਹੈ। ਸਰਦਾਰਨੀਏ, ਤੇਰਾ ਲਾਡਲਾ ਅੱਜ ਕੱਲ੍ਹ ਕਿੱਥੇ ਰਹਿੰਦਾ? ਬਲਾ ਚੁੱਪ ਚਾਂਦਾ ਹਵੇਲੀ 'ਚ, ਨਾ ਖੜਕਾ ਨਾ ਦੜਕਾ ਨਾ ਕੋਈ ਲਾਂਭਾ। ਕਿਹੜੇ ਭੋਰੇ 'ਚ ਵੜਿਆ ਰਹਿੰਦਾ ਅੱਜ ਕੱਲ੍ਹ? ਮੈਨੂੰ ਤਾਂ ਮਿਲਿਆ ਹੀ ਨਹੀਂ, ਕਈ ਦਿਨ ਹੋ ਗਏ। ਕਾਹਨ ਸਿਉਂ ਨੇ ਸਰਦਾਰਨੀ ਨੂੰ ਛੇੜਦਿਆਂ ਕਿਹਾ। ਤੁਸੀਂ ਮੇਰੇ ਪੁੱਤ ਦਾ ਖਹਿੜਾ ਹੀ ਨਹੀਂ ਛੱਡਦੇ ਕਿਸੇ ਲੋਟ ਵੀ। ਕਦੇ ਕਹਿੰਦੇ ਹੋ ਇਹ ਲੜਦਾ ਝਗੜਦਾ, ਇਹਨੂੰ ਸਮਝਾ ਲੈ, ਕਿਤੇ ਕਹਿ ਦਿੰਦੇ ਹੋ ਲੜਦਾ ਝਗੜਦਾ ਕਿਉਂ ਨਹੀਂ। ਹੱਦ ਹੋ ਗਈ ਤੁਹਾਡੇ ਵਾਲੀ ਵੀ। ਅੱਜ ਆਈ ਨੂੰ ਕਹਿ ਦਿਆਂਗੀ ਵੀ ਪੁੱਤ ਕਿਸੇ ਦਾ ਸਿਰ ਪਾੜ ਕੇ ਆ, ਕਿਉਂਕਿ ਤੇਰੇ ਬਾਪੂ ਨੇ ਖੜਕਾ ਦੜਕਾ ਦੇਖਣਾ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਕਿ ਤੁਸੀਂ ਚਾਹੁੰਦੇ ਕਿਉਂ ਮੇਰੇ ਪੁੱਤਰ ਕੋਲੋਂ। ਅਤਰ ਕੌਰ ਸਰਦਾਰ ਨੂੰ ਭੱਜ ਕੇ ਪਈ।
ਜੋ ਉਸਦਾ ਸੁਭਾਅ ਬਣ ਚੁੱਕਿਆ ਸੀ। ਵਾਹਿਗੁਰੂ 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 ਸਰਦਾਰਨੀਏ, ਕੀ ਮਿਰਚਾਂ ਮੂੰਹ 'ਚ ਲੈ ਕੇ ਜੰਮੀ ਸੀ? ਕਿਤੇ ਮਿੱਠਾ ਵੀ ਬੋਲਿਆ ਕਰ, ਧਰਮ ਨਾ ਬਾਹਲਾ ਕੱਬਾ ਸੁਭਾਅ ਚੱਕੀ ਫਿਰਦੀ ਏਂ। ਮੈਂ ਤਾਂ ਵੈਸੇ ਹੀ ਪੁੱਛਿਆ ਸੀ ਵੀ ਕਈ ਦਿਨ ਹੋ ਗਏ ਮੈਂ ਦੇਖਿਆ ਨਹੀਂ ਤੇਰੇ ਫਰਜ਼ੰਦ ਨੂੰ, ਤੂੰ ਲੜਨ ਨੂੰ ਤਿਆਰ ਹੀ ਬੈਠੀ ਸੀ। ਸਰਦਾਰ ਨੇ ਉੱਠ ਕੇ ਬਾਹਰ ਨੂੰ ਤੁਰਨ ਲੱਗੇ ਕਿਹਾ। ਚਾਹ ਤਾਂ ਪੀ ਜਾਂਦੇ ਤੁਸੀਂ, ਅਤਰ ਕੌਰ ਨੇ ਸਰਦਾਰ ਦੇ ਮੂਹਰੇ ਖੜਦਿਆਂ ਕਿਹਾ। ਮੈਂ ਤਾਂ ਹੱਸਦੀ ਨੇ ਕਿਹਾ ਸੀ ਤੁਹਾਨੂੰ, ਤੁਸੀਂ ਗੁੱਸਾ ਕਰ ਗਏ ਮੇਰੀ ਗੱਲ ਦਾ। ਤੁਸੀਂ ਉਹ ਸਿਰ ਚੜਾਇਆ ਮੈਨੂੰ। ਜਾਂ ਤਾਂ ਇੰਨਾ ਪਹਿਲਾਂ ਚਮਲਾਉਂਦੇ ਨਾ, ਤੇ ਜਾਂ ਹੁਣ ਫਿਰ ਦੋ ਗੱਲਾਂ ਵੀ ਸੁਣ ਲਿਆ ਕਰੋ, ਜਾਂ ਫਿਰ ਪਹਿਲੀਆਂ 'ਚ ਦੋ ਮੇਰੇ ਕੰਨ ਤੇ ਲਾ ਦਿਆ ਕਰਦੇ। ਸਰਦਾਰ ਨੇ ਭਿੱਜੀਆਂ ਅੱਖਾਂ ਨਾਲ ਕੰਨ ਫੜ ਕੇ ਸਰਦਾਰ ਤੋਂ ਮਾਫੀ ਮੰਗਦਿਆਂ ਕਿਹਾ। ਹਾਂ, ਇਹ ਗਲਤੀ ਮੈਂ ਜ਼ਰੂਰ ਕੀਤੀ ਆ, ਜਿਹੜੀ ਮੈਨੂੰ ਹੁਣ ਸੁਧਾਰਨੀ ਪੈਣੀ ਆ ਲੱਗਦਾ। ਪਿਆਰ ਨਾਲ ਗੱਲ੍ਹ ਤੇ ਮਾਰਦਿਆਂ ਸਰਦਾਰ ਨੇ ਅਤਰ ਕੌਰ ਨੂੰ ਕਲਾਵੇਂ ਵਿੱਚ ਲੈ ਲਿਆ। ਠੰਡੀ ਰਿਹਾ ਕਰ ਸਰਦਾਰਨੀਏ, ਪਤਾ ਨਹੀਂ ਮਾਂ ਨੇ ਕੀ ਅਕਰ ਕਰਾ ਕਾ ਖਾ ਕੇ ਜੰਮਿਆ। ਸਰਦਾਰ ਨੇ ਹੱਸਦੇ ਹੋਏ ਕਿਹਾ। ਮੈਨੂੰ ਕੀ ਪਤਾ ਕੀ ਖਾਧਾ ਮੇਰੀ ਮਾਂ ਨੇ, ਤੁਸੀਂ ਪੁੱਛ ਲੈਣਾ ਸੀ ਆਪਦੀ ਸੱਸ ਨੂੰ। ਕਹਿੰਦਿਆਂ ਅਤਰ ਕੌਰ ਨੇ ਸਰਦਾਰ ਦੀ ਹਿੱਕ 'ਚ ਮੂੰਹ ਲੁਕੋ ਲਿਆ ਤੇ ਦੋਵੇਂ ਹੱਸਣ ਲੱਗੇ। ਉਹ ਬੌਰਿਆ, ਆਪਣਾ ਮਾਲਕ ਕਿੱਥੇ ਲੋਪ ਰਹਿੰਦਾ? ਇਹ ਤਾਂ ਚੰਦ ਹੀ ਹੋ ਗਿਆ, ਮੈਂ ਤਾਂ ਦੇਖਿਆ ਹੀ ਨਹੀਂ, ਬਹੁਤ ਦਿਨ ਹੋ ਗਏ ਯਾਰ। ਕਿਤੇ ਬਾਹਰ ਅੰਦਰ ਗਿਆ? ਅਲੀ ਨੇ ਸੱਬੋ ਨੂੰ ਪੁੱਛਿਆ। ਉਹ ਜਾਣਾ ਕਿੱਥੇ ਆ, ਆਪਣੇ ਸਰਦਾਰ ਨੂੰ ਤਾਂ ਬਹੁਤ ਭੈੜੀ ਸ਼ੈ ਚਿੰਬੜ ਗਈ ਲੱਗਦੀ ਆ ਮੈਨੂੰ। ਨਾ ਦਿਨੇ ਟਿਕਦਾ, ਨਾ ਰਾਤ ਨੂੰ ਟਿਕਣ ਦਿੰਦਾ। ਕਿਤੇ ਆਖੂ ਸ਼ਰਾਬ ਲਿਆ, ਝੱਟ ਨੂੰ ਆਖੂ ਮੈਂ ਨਹੀਂ ਪੀਣੀ। ਕਿਤੇ ਆਖੂ ਰੋਟੀ ਲਿਆ, ਝੱਟ ਨੂੰ ਆਖੂ ਮੈਂ ਨਹੀਂ ਖਾਣੀ। ਕਿਤੇ ਹੱਸਣ ਲੱਗ ਪੈਂਦਾ ਤੇ ਹੱਸੀ ਜਾਂਦਾ ਹੱਸੀ ਜਾਂਦਾ। ਕਿਤੇ ਸਾਰਾ ਸਾਰਾ ਦਿਨ ਕਿਸੇ ਨਾਲ ਗੱਲ ਵੀ ਨਹੀਂ ਕਰਦਾ। ਮੈਨੂੰ ਤਾਂ ਸਰਦਾਰ ਦਾ ਫਿਕਰ ਲੱਗਿਆ ਰਹਿੰਦਾ ਮਰਾਸੀਆ, ਕਿਤੇ ਕੁਝ ਹੋ ਤਾਂ ਨਾ ਜਾਵੇਗਾ ਸਰਦਾਰ ਨੂੰ। ਮੈਂ ਤਾਂ ਕੱਲ੍ਹ ਤੁਹਾਡੇ ਆਲੇ ਮੌਲਵੀ ਤੋਂ ਪਾਣੀ ਵੀ ਕਰਾ ਕੇ ਪਿਆ ਤਾ, ਪਰ ਪੂਰਾ ਫਰਕ ਨਹੀਂ ਪਿਆ। ਸੱਬੋ ਨੇ ਬਿਨਾਂ ਹੱਸਿਆਂ ਉਦਾਸ ਸੁਰ ਵਿੱਚ ਅਲੀ ਨੂੰ ਦੱਸਿਆ। ਜਾ ਓਏ ਬੌਰਿਆ, ਮੇਰਾ ਐਵੇਂ ਤਰਾਹ ਕੱਢ ਛੱਡਿਆ ਸੀ ਤਾਂ ਤੇ ਫਿਰ ਸਰਦਾਰ ਕਿਸੇ ਚੁੜੇਲ ਦੇ ਵੱਸ 'ਚ ਆ ਗਿਆ ਲੱਗਦਾ ਮੈਨੂੰ। ਇਹ ਪਾਣੀਆਂ ਪੂਣੀਆਂ ਨਾਲ ਲੋਟ ਨਹੀਂ ਹੋਣੀ ਬੌਰਿਆ, ਇਹ ਤਾਂ ਤੇਰੇ ਵਰਗੇ ਇੱਕ ਅੱਧੇ ਦੀ ਬਲੀ ਲੈ ਕੇ ਜਾਊਗੀ। ਹੱਸਦੇ ਹੋਏ ਅਲੀ ਨੇ ਸੱਬੋ ਨੂੰ ਕਿਹਾ ਤੇ ਦੋਵੇਂ ਹੱਸਣ ਲੱਗ ਪਏ।
ਕਾਕੇ ਦੇ ਹਰ ਰੋਜ਼ ਲੋਪੋ ਦੇ ਗੇੜਿਆਂ ਦੀ ਚਰਚਾ ਹਰ ਪਾਸੇ ਹੋ ਰਹੀ ਸੀ। ਹੱਠੀ ਭੱਠੀ ਗਲੀ ਕੂਚੇ ਕਾਕੇ ਪਰਤਾਪੀ ਬਾਰੇ ਗੱਲਾਂ ਹੁੰਦੀਆਂ, ਪਰ ਕਾਕਾ ਸੀ ਕਿ ਉਸ ਨੂੰ ਕਿਸੇ ਗੱਲ ਦੀ ਕੋਈ ਪਰਵਾਹ ਹੀ ਨਹੀਂ ਸੀ। ਹੁੰਦੀਆਂ ਨੇ ਗੱਲਾਂ ਸਾਰੇ ਹੱਠੀ ਭੱਠੀ ਲੋਪੋ ਵਿੱਚ। ਕਾਕਾ ਕਿਰਪਾਲ ਨਿੱਤ ਲੋਪੋ ਗੇੜੇ ਮਾਰਦਾ, ਘੋੜੀ ਨੂੰ ਭਜਾਵੇ ਖੂਬ ਜੈਲਦਾਰ ਬੇਟੜਾ ਜੀ। ਲੋਪੋ ਦੇ ਉਹ ਮੁੰਡਿਆਂ ਨੂੰ ਵੇਖ ਕੇ ਖੰਗਾਰਦਾ। ਕਾਕੇ ਵਾਲੇ ਗੇੜਿਆਂ ਦਾ ਪਿੰਡ ਵਿੱਚ ਭੇਤ ਖੁੱਲ੍ਹਾ। ਸੁੱਖ ਜੌਹਲ ਸੋਚਦਾ ਸੀ ਕੀ ਬਣੂ ਸੁਨਿਆਰ ਦਾ। ਕਿੱਸੇ ਛਿੜੇ ਪਿੰਡ ਵਿੱਚ ਕਾਕੇ ਪਰਤਾਪੀ ਬਾਰੇ, ਲੱਗਣਾ ਏ ਪਤਾ ਹੁਣ ਆਸ਼ਕਾਂ ਦੇ ਪਿਆਰ ਦਾ, ਲੱਗਣਾ ਏ ਪਤਾ ਹੁਣ ਆਸ਼ਕਾਂ ਦੇ ਪਿਆਰ ਦਾ।